ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਖਾਸ ਕਰਕੇ ਫਰੀਦਕੋਟ ਵਾਲਿਆਂ ਲਈ ਆ, ਜਾਂ ਤੁਸੀਂ ਸਾਰਿਆਂ ਲਈ ਸਮਝ ਲੈਂਦੇ ਆਪਾਂ। ਤੇ ਦੋਸਤੋ, ਮੈਂ ਗੱਲ ਕਰਨੀ ਆ ਪੰਜਾਬੀ ਕਲਾਕਾਰਾਂ ਵਾਸਤੇ। ਸਾਡੇ ਹਰ ਇੱਕ ਵਿਆਹ ਸ਼ਾਦੀਆਂ ਤੇ ਜਾਂ ਅਸੀਂ ਖੁਸ਼ੀ ਮਤਲਬ ਗਮੀਆਂ ਤੇ ਅਸੀਂ ਗਾਣੇ ਗਾਉਂਦੇ ਆ, ਹਨਾ? ਕਿ ਸਾਡਾ ਜਿਹੜਾ ਸੰਗੀਤ ਦੇ ਨਾਲ ਇੰਨਾ ਪ੍ਰੇਮ ਆ ਕਿ ਖੁਸ਼ੀ ਤੇ ਵੀ ਗੀਤ ਗਾਏ ਜਾਂਦੇ ਨੇ ਤੇ ਗਮੀ ਤੇ ਵੀ ਵੈਣ ਗੀਤਾਂ ਵਰਗੂ ਗਾਏ ਜਾਂਦੇ ਨੇ। ਸੋ ਇਸ ਕਰਕੇ ਗੀਤਾਂ ਨਾਲ ਪ੍ਰੇਮ ਆ ਸਾਡਾ, ਹਨਾ, ਅਸੀਂ ਮਿਊਜ਼ਿਕ ਦੇ ਨਾਲ ਪ੍ਰੇਮ ਆ। ਚਲੋ ਇਹ ਗੱਲਾਂ ਸਾਈਡ ਤੇ ਰੱਖ ਦਿੰਨੇ ਆ। ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਵੱਲੋਂ ਖਲੋਤੇ ਨੇ ਤੇ ਉਹਦੀ ਹਮਾਇਤ ਲਈ ਵੱਡੇ ਵੱਡੇ ਕਲਾਕਾਰ ਪਹੁੰਚੇ ਨੇ, ਜਿੱਦਾਂ ਕਿ ਗੁਰਪ੍ਰੀਤ ਘੁੱਗੀ। ਗੁਰਪ੍ਰੀਤ ਘੁੱਗੀ ਜੀ ਜਿਹੜੇ ਨੇ, ਉਹ ਉਹਨਾਂ ਦੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਬਹੁਤ ਵਧੀਆ ਗੱਲਾਂ ਕਰਦੇ ਨੇ, ਪੰਜਾਬ ਦਾ ਦਰਦ ਵੀ ਝਲਕਦਾ ਉਹਨਾਂ 'ਚ। ਜਿੱਦਾਂ ਉਹਨਾਂ ਦਾ ਇੱਕ ਪਿੱਛੇ ਜਿਹੇ ਗਾਣਾ ਵੀ ਰਿਲੀਜ਼ ਹੋਇਆ ਸੀ, ਪੰਜਾਬ ਮੇਰੇ ਲਈ ਕੋਈ ਕਰੋ ਦੁਆਵਾਂ, ਜਸਬੀਰ ਜੱਸੀ ਨੇ ਗਾਇਆ ਸੀ ਇਹ ਗੀਤ, ਜਾਂ ਜੱਟਾਂ ਦੀ ਗਿਣਤੀ, ਜਸਬੀਰ ਜੱਸੀ ਨੇ ਇਹ ਗੀਤ ਗਾਇਆ ਸੀ। ਤੇ ਦੋਸਤੋ, ਇੰਨਾ ਸੁਲਝਿਆ ਹੋਇਆ ਐਕਟਰ ਜਿਹਨੇ ਮਸਤਾਨੇ ਫਿਲਮ ਕੀਤੀ ਸੀ, ਮਸਤਾਨੇ ਫਿਲਮ ਗੁਰਮੁਖ ਦਾ ਕਿਰਦਾਰ ਕੀਤਾ ਸੀ, ਗੁਰਮੁਖ ਸਿੰਘ ਦਾ ਕਿਰਦਾਰ ਫਿਲਮ ਦੇ ਵਿੱਚ ਕੀਤਾ ਸੀ, ਅਰਦਾਸ ਫਿਲਮ ਦੇ ਵਿੱਚ। ਤੇ ਉਸ ਫਿਲਮ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਬਹੁਤ ਜਿਹੜੀਆਂ ਲਈਆਂ ਗਈਆਂ ਸੀ, ਬੋਲਦੇ ਵੀ ਸੀ। ਤੇ ਇਹੋ ਜਿਹਾ ਬੰਦਾ ਇੱਕ ਝੂਠੇ ਬੰਦਿਆਂ ਦੇ ਪਿੱਛੇ ਲੱਗ ਕੇ ਝੂਠਾ ਪ੍ਰਚਾਰ ਕਰ ਰਿਹਾ ਹੋਵੇ ਤੇ ਮੈਨੂੰ ਲਾਹਣਤਾਂ ਪਾਉਣ ਨੂੰ ਦਿਲ ਕਰਦਾ, ਲਾਹਣਤਾਂ ਪਾਉਣ ਨੂੰ। ਪੱਗਾਂ ਜਿਹੜੀਆਂ ਵਾ, ਪੱਗਾਂ 'ਚ ਸਿਰ ਫਸਾਇਆ ਤੇ ਪੰਜਾਬੀ ਕਹਾਉਣੇ ਅਸੀਂ? ਅਸੀਂ ਦਰਦ ਰੱਖਦੇ ਆ। ਸ਼ਰਮ ਕਰੋ ਥੋੜ੍ਹੀ ਜਿਹੀ, ਠੀਕ ਆ? ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਕਿ ਭਗਵੰਤ ਮਾਨ ਨੇ ਨਸ਼ਾ ਖਤਮ ਕੀਤਾ ਜਾਂ ਭਗਵੰਤ ਮਾਨ ਨੇ ਕੁਛ ਕੋਈ ਵੀ ਕੰਮ ਕੀਤਾ ਪੰਜਾਬ 'ਚ, ਤੇ ਤੁਸੀਂ ਹਮਾਇਤ ਕਰੋ ਜੀ, ਸਦਕੇ ਕਰੋ। ਜਿਹੜਾ ਕਲਾਕਾਰ ਹੁੰਦਾ ਨਾ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਠੀਕ ਆ? ਮੰਨਦੇ ਆ ਤੁਹਾਡਾ ਬੰਦਾ ਖਲੋਤਾ ਤੁਹਾਡਾ, ਤੁਸੀਂ ਚਲੋ ਉਹਦੀ ਹਮਾਇਤ ਕਰਨੀ ਅੰਦਰ ਖਾਤੇ ਕਰੋ, ਉਹਦੀ ਸਪੋਰਟ ਕਰਨੀ ਕਰੋ, ਮੈਂ ਨਹੀਂ ਕਹਿੰਦਾ ਨਾ ਕਰੋ, ਪਰ ਇੱਕ ਲਹਿਜੇ ਤੇ ਗੱਲ ਹੁੰਦੀ ਆ ਨਾ।
ਤੁਸੀਂ ਪੰਥਕ ਬਣੇ ਫਿਰਦੇ ਜੇ, ਆਂਹਦੇ ਜੇ ਵੀ ਸਾਨੂੰ ਦਰਦ ਬੜਾ ਜੀ ਪੰਜਾਬੀਆਂ ਲਈ, ਸਾਨੂੰ ਬੜਾ ਦਰਦ ਆ, ਅਸੀਂ ਗਾਣੇ ਗਾਉਂਦੇ ਆ। ਆ ਇੱਕ ਗਿੱਪੀ ਗਰੇਵਾਲ, ਫਿਲਮ ਇਹਦੀ ਵਿਚਾਰੇ ਦੀ ਕੋਈ ਚੱਲਦੀ ਨਹੀਂ ਤੇ ਇਹ ਮੂੰਹ ਚੁੱਕ ਕੇ ਤੇ ਪੰਜਾਬ 'ਚ ਵੜ ਗਿਆ। ਇਹ ਤੇ ਕਿਸਾਨੀ ਅੰਦੋਲਨ 'ਚ ਵੀ ਜਦੋਂ ਸਾਰੇ ਚਲ ਗਏ ਸੀ ਨਾ ਸਿੰਗਰ, ਉਹ ਸਭ ਤੋਂ ਐਂਡ ਤੇ ਆਇਆ ਇਹ ਬੰਦਾ, ਠੀਕ ਆ। ਤੇ ਤੁਸੀਂ ਸਿੱਧੂ ਮੂਸੇ ਵਾਲੇ ਨਾਲ ਤੇ ਖੜ ਨਹੀਂ ਸਕੇ, ਜਿਹਦੇ ਨਾਲ ਵਿਚਾਰੇ ਨਾਲ ਖੜਨਾ ਸੀ, ਉਹਦਾ ਮਾਂ ਪਿਓ ਅੱਜ ਵੀ ਇਨਸਾਫ ਲਈ ਤਰਲੇ ਕੱਢਣ ਡਿਆ, ਉਹਦੇ ਲਈ ਤੁਸੀਂ ਖੜ ਨਹੀਂ ਸਕੇ, ਠੀਕ ਆ। ਤੁਸੀਂ ਇਹ ਤਾਂ ਵੇਖੋ, ਜੇ ਤੁਸੀਂ, ਮੈਂ ਇੱਕ ਉਦਾਹਰਨ ਦਿੰਨਾ ਤੁਹਾਨੂੰ, ਖਾਸ ਕਰਕੇ ਸਿੰਗਰਾਂ ਨੂੰ, ਜਦੋਂ ਵੀ ਤੁਹਾਡੀ ਫਿਲਮ ਰਿਲੀਜ਼ ਹੁੰਦੀ ਆ ਨਾ, ਹੋਣ ਵਾਲੀ ਹੁੰਦੀ ਆ, ਤੁਸੀਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੇ ਜੇ, ਅਕਾਲ ਤਖਤ ਤੇ, ਅਕਾਲ ਤਖਤ ਤੇ ਜਾ ਕੇ ਮੱਥਾ ਟੇਕਦੇ ਜੇ। ਤੇ ਜਿਹੜੇ ਇਨਸਾਨ ਨੇ ਅਕਾਲ ਤਖਤ ਦਾ ਬਦਲਾ ਲਿਆ, ਇੰਦਰਾ ਗਾਂਧੀ ਨੂੰ ਮਾਰਿਆ, ਫਰੀਦਕੋਟ ਤੋਂ ਉਹ ਵੀ ਖਲੋਤਾ, ਜਾਂ ਤੇ ਫਿਰ ਉਹਦੀ ਵੀ ਹਮਾਇਤ ਕਰੋ। ਠੀਕ ਹੈ ਗੁਰਪ੍ਰੀਤ ਘੁੱਗੀ ਜੀ, ਗਿੱਪੀ ਗਰੇਵਾਲ ਜੀ, ਆ ਜਿੰਨੇ ਵੀ ਮੈਂ ਥੰਬਨੇਲ ਤੇ ਲਾਏ ਆ ਨਾ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਠੋਕ ਕੇ ਵਿਰੋਧਤਾ ਕਰਨੀ ਹੈ ਅਸੀਂ ਤੁਹਾਡੀ, ਠੋਕ ਕੇ ਤੁਹਾਡੀਆਂ ਫਿਲਮਾਂ ਦੀ ਵਿਰੋਧਤਾ ਕਰਾਂਗੇ। ਜਾਂ ਤੇ ਮੀਡੀਆ 'ਚ ਆਣ ਕੇ ਮਾਫੀ ਮੰਗ ਲਓ, ਜੋ ਵੀ ਆ, ਜਾਂ ਤੇ ਫਿਰ ਤੁਸੀਂ ਜਵਾਬ ਦਿਓ, ਠੀਕ ਹੈ ਨਾ? ਤੁਸੀਂ ਸਾਂਝੇ ਜੇ, ਸਾਂਝੇ। ਮੈਂ ਤੁਹਾਡੇ ਤੋਂ ਬਹੁਤ ਛੋਟਾ, ਬਹੁਤ ਛੋਟਾ ਮੈਂ ਤੁਹਾਡੇ ਤੋਂ, ਪਰ ਮੈਨੂੰ ਸ਼ਰਮ ਆਉਂਦੀ ਆ ਜਦੋਂ ਤੁਸੀਂ ਸੀਨੀਅਰ ਹੋ ਕੇ ਇਹੋ ਜਿਹੇ ਕੰਮ ਕਰਦੇ ਜੇ। ਮੈਂ ਤੁਹਾਡੇ ਸਾਰਿਆਂ ਅਗਾੜੀ, ਤੁਹਾਡੇ ਕੋਲ ਪੈਸਾ ਵਾ, ਤੁਹਾਡੇ ਕੋਲ ਸਾਰਾ ਕੁਝ ਆ, ਪਰ ਅਸੀਂ ਤੁਹਾਨੂੰ ਬਣਾਇਆ ਵਾ, ਠੀਕ ਹੈ ਨਾ? ਇੱਕ ਦਿਹਾੜੀਦਾਰ ਨੂੰ ਸ਼ੌਂਕ, ਜਿਹੜੇ ਬੰਦੇ ਨੂੰ ਫਿਲਮਾਂ ਵੇਖਣ ਦਾ, ਉਹ ਪਹਿਲਾਂ ਦਿਹਾੜੀ ਕਰਦਾ, ਫਿਰ ਉਹ ਫਿਲਮ ਵੇਖ ਕੇ ਆਉਂਦਾ। ਖੂਨ ਪਸੀਨਾ ਦੀ ਕਮਾਈ ਆ ਸਾਡੀ, ਠੀਕ ਆ ਜੀ। ਗੁਰਦਾਸ ਮਾਨ ਵੀ ਪ੍ਰਚਾਰ ਕਰ ਸਕਦੇ ਸੀ, ਉਹ ਵੀ ਆ ਸਕਦੇ ਸੀ ਇਲੈਕਸ਼ਨਾਂ 'ਚ, ਪਰ ਨਹੀਂ ਆਏ ਉਹ, ਠੀਕ ਹੈ ਜੀ। ਉਹਨਾਂ ਨੇ ਗੀਤਾਂ ਰਾਹੀਂ, ਉਹਨਾਂ ਦਾ ਪੰਜਾਬ ਗੀਤ ਕਦੇ ਸੁਣਿਓ, ਉਹਨਾਂ ਨੇ ਗੀਤਾਂ ਰਾਹੀਂ ਇੰਨਾ ਕੁਝ ਕਰਤਾ, ਕਹਿਤਾ। ਚਲੋ ਪਿੱਛੇ ਉਹਨਾਂ ਦੀ ਵਿਰੋਧਤਾ ਹੋਈ, ਪਰ ਜਿੱਥੇ ਉਹਨਾਂ ਨੇ ਕੰਮ ਵਧੀਆ ਕੀਤੇ, ਉਹ ਵੀ ਸਲਾਹੁਣਯੋਗ ਆ, ਸਲਾਹੁਣੇ ਚਾਹੀਦੇ ਆ।
ਠੀਕ ਆ। ਆ ਗਿੱਪੀ ਗਰੇਵਾਲ ਜੀ ਜਦੋਂ ਕੋਈ ਫਿਲਮ ਹੁੰਦੀ ਆ, ਲਾਈਵ ਹੋ ਜਾਂਦੇ ਆ। ਕੋਈ ਇਹਨੂੰ ਕੋਈ ਜੀਵੇ ਮਰੇ, ਕੋਈ ਵੀ ਇਸ ਬੰਦੇ ਨੂੰ ਪੁੱਛ ਲਓ ਪੰਜਾਬ ਦੇ ਮੁੱਦੇ ਕੀ ਕੀ ਆ, ਇਹਨੂੰ ਪੁੱਛ ਲਓ। ਮੈਨੂੰ ਲੱਗਦਾ ਇਹ ਵਿਚਾਰੇ ਨੂੰ ਲੋਕ ਸਭਾ ਹਲਕਿਆਂ ਦਾ ਨਹੀਂ ਪਤਾ ਹੋਣਾ ਕਿੰਨੇ ਆ ਪੰਜਾਬ 'ਚ, ਵਿਧਾਨ ਸਭਾ ਹਲਕਿਆਂ ਦਾ ਨਹੀਂ ਪਤਾ ਹੋਣਾ, ਤੇ ਤੁਰ ਪਏ ਹਮਾਇਤ ਕਰਨ। ਮੰਨਦੇ ਆ ਚਲੋ ਕਰਮਜੀਤ ਅਨਮੋਲ ਚੰਗੇ ਨੇ, ਚੰਗੇ ਨੇ, ਮੰਨਦੇ ਆ, ਚਲੋ ਮੰਨ ਲੈਂਦੇ ਆ ਕਿ ਕਰਮਜੀਤ ਅਨਮੋਲ ਚੰਗੇ ਨੇ, ਹਨਾ। ਪਰ ਜਦੋਂ ਇੱਕ ਇਹੋ ਜਿਹੀ ਪਾਰਟੀ ਦੇ ਨਾਲ ਆਪਾਂ ਜੁੜ ਜਾਂਦੇ ਆ ਜਿਹੜੀ ਹੈ ਹੀ ਕਰਪਸ਼ਨ ਆ, ਉਹ ਚੰਗੇ ਭਲੇ ਬੰਦਿਆਂ ਨੂੰ ਮਾੜਾ ਬਣਾ ਦਿੰਦੀ ਆ, ਚੰਗੇ ਭਲੇ ਬੰਦਿਆਂ ਨੂੰ। ਠੀਕ ਆ। ਆ ਸਾਡੀਆਂ ਮੈਡਮਾਂ ਜਿਹੜੀਆਂ ਕਰਦੀਆਂ ਵਾ ਐਕਟਿੰਗ, ਉਹ ਵੀ ਹਮਾਇਤ ਕਰੀ ਜਾਂਦੀਆਂ, ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਜਿੱਥੇ ਜਾ ਕੇ ਨੱਕ ਗੋਡਾ ਰਗੜਦੇ ਆ, ਜਿੱਥੇ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਤੇ ਨੱਕ ਗੋਡਾ ਰਗੜਦੇ ਆ, ਜਾ ਕੇ ਅਰਦਾਸਾਂ ਕਰਦੇ ਆ ਕਿ ਰੱਬਾ ਸਾਡੀ ਫਿਲਮ ਹਿੱਟ ਹੋ ਜੇ, ਹੈਂ। ਉਸ ਜਿਹੜੇ ਇਨਸਾਨ ਨੇ ਉਸ ਤਖਤ ਦਾ ਬਦਲਾ ਲਿਆ, ਅੱਜ ਉਹ ਵੀ ਖਲੋਤਾ, ਉਹਦੇ ਨਾਲ ਵੀ ਕੋਈ ਖੜ ਜੋ। ਠੀਕ ਆ ਕਿ ਬਸ ਕੈਮਰੇ ਲੈ ਗਏ ਨਾਲ ਤੇ ਅਸੀਂ ਜੀ ਦਰਬਾਰ ਸਾਹਿਬ ਮੱਥਾ ਟੇਕ ਲਿਆ ਜੀ, ਅਸੀਂ ਸਾਡੀ ਹੈ ਨਾ, ਬਸ ਇਹੋ ਕੁਝ ਕਰਨ ਜੋਗੇ ਜੇ। ਮੈਂ ਖਾਸ ਕਰਕੇ ਇਹਨਾਂ ਦੇ ਜਿਹੜੇ ਫੈਨ ਆ, ਮੈਂ ਉਹਨਾਂ ਅਗਾੜੀ ਵੀ ਹੱਥ ਜੋੜਦਾ ਕਿ ਭਰਾਵੋ, ਇਹਨਾਂ ਦੇ ਪਿੱਛੇ ਨਾ ਲੱਗੋ, ਇਹਨਾਂ ਦੀ ਠੋਕ ਕੇ ਵਿਰੋਧ ਕਰੋ, ਇਹਨਾਂ ਦੀ ਹਰ ਇੱਕ ਫਿਲਮ ਦੀ ਬਾਈਕਾਟ ਕਰੋ। ਠੀਕ ਆ। ਮੇਰੀਆਂ ਗੱਲਾਂ ਜਿਹੜੀਆਂ ਸੱਚੀਆਂ ਹੋ ਸਕਦੀਆਂ, ਜੇ ਕਿਸੇ ਨੂੰ ਚੁੱਭਦੀਆਂ ਤੇ ਮੈਨੂੰ ਮਾਫ ਕਰਿਓ। ਬਾਕੀ ਫਰੀਦਕੋਟ ਵਾਲੇ ਵੀਰਾਂ ਨੂੰ ਬੇਨਤੀ ਆ, ਸਾਰੀ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਕੈਂਡੀਡੇਟ ਉਹ ਚੁਣੋ ਜਿਹੜਾ ਲੋਕਲ ਹੋਵੇ, ਜਿਹੜਾ ਤੁਹਾਡੇ ਦੁੱਖ ਸੁੱਖ ਤੇ ਤੁਹਾਡੇ ਨਾਲ ਖੜ ਸਕੇ, ਤੁਹਾਡੀ ਔਖੇ ਟਾਈਮ ਤੇ ਮਦਦ ਕਰ ਸਕੇ। ਉਹ ਚੁਣੋ ਜਿਹਦਾ ਤੁਹਾਨੂੰ ਐਡਰੈਸ ਦਾ ਪਤਾ ਹੋਵੇ, ਪਿੰਡ ਦਾ ਪਤਾ ਹੋਵੇ, ਤੇ ਇਹਨਾਂ ਦੇ ਮਗਰ ਨਾ ਲੱਗੋ। ਇਹ ਸਿਰਫ 5 ਸਾਲ ਲਈ ਸਾਨੂੰ ਲੋਲੀਪੌਪ ਦੇਣਾ ਬਸ, ਹੋਰ ਕੁਝ ਨਹੀਂ। ਨਾਲੇ ਜਿਹੜੇ ਕਲਾਕਾਰ ਆ, ਇਹਨਾਂ ਨੂੰ ਤਾਂ ਵੈਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਆਉਣਾ ਚਾਹੀਦਾ, ਰਾਜਨੀਤੀ 'ਚ ਨਹੀਂ ਆਉਣਾ ਚਾਹੀਦਾ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਬਾਕੀ ਕਈਆਂ ਗੱਲਾਂ ਜੇ ਕੋਈ ਕਿਸੇ ਦੇ ਦਿਲ ਨੂੰ ਲੱਗੀਆਂ ਤੇ ਉਹਦੇ ਲਈ ਮੈਂ ਮਾਫੀ ਚਾਹੁੰਦਾ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜੇ ਕਰਮਜੀਤ ਅਨਮੋਲ ਜਾਂ ਗੁਰਪ੍ਰੀਤ ਘੁੱਗੀ ਹੁਣੀ ਇਹ ਸਪੋਰਟ ਕਰ ਰਹੇ ਆ ਤੇ ਹੋਰ ਨਹੀਂ ਕੁਝ ਕਰਨਾ ਤੇ ਆਪਣੇ ਸਿਨੇਮੇ ਨੂੰ ਹੀ ਬਚਾ ਲੈਣ, ਜਿਹੜਾ ਕਿ ਰੋਜ਼ ਜਿਹੜੀਆਂ ਕਈ ਫਿਲਮਾਂ ਰਿਲੀਜ਼ ਹੋਈਆਂ ਹੁਣ ਤੱਕ, ਜਿਹੜੀਆਂ ਕਿ ਫਲੌਪ ਹੀ ਚੱਲਣ ਡਈਆਂ। ਆਹ ਗਿੱਪੀ ਗਰੇਵਾਲ ਦੀ ਪਿੱਛੇ ਫਿਲਮ ਆਈ ਜਿਹੜੀ ਤੇ ਉਹ ਵੀ ਫਲਾਪ ਹੋ ਗਈ ਤੇ ਬੁਰੀ ਤਰ੍ਹਾਂ ਸਿਨੇਮਾ ਜਿਹੜਾ ਬਹੁਤ ਬੁਰੇ ਦੌਰ 'ਚ ਨਿਕਲਣ ਡਿਆ, ਇਹਦੇ ਬਾਰੇ ਕੁਝ ਸੋਚ ਲੈਣ। ਤੇ ਪਰ ਨਹੀਂ, ਅਸੀਂ ਬਿਜ਼ਨਸ ਕਰਨਾ, ਕਮਾਉਣੇ ਆ, ਪੈਸੇ ਕਮਾਉਣੇ ਆ ਤੇ ਪ੍ਰੋਡਿਊਸਰ ਲੱਭ ਲੈਂਦੇ ਆ ਤੇ ਪੈਸੇ ਜਿਹੜੇ ਆ ਉਹ ਲਵਾਈ ਜਾਂਦੇ ਆ। ਸੋ ਇਹ ਇਸ ਤਰ੍ਹਾਂ ਦੇ ਬਿਜ਼ਨਸਮੈਨ ਆ, ਇਹਨਾਂ ਤੇ ਬਹੁਤਾ ਯਕੀਨ ਕਰਨ ਦੀ ਲੋੜ ਨਹੀਂ ਆ। ਬਾਕੀ ਤੁਸੀਂ ਕੌਮ ਨਾਲ ਖੜੋ, ਜਿਹੜੇ ਕੌਮ ਦੀ ਗੱਲ ਕਰਦੇ ਆ ਤੇ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਆ। ਤੇ ਬਾਕੀ ਕਹੀਆਂ ਗਈਆਂ ਗੱਲਾਂ ਦੀ ਮਾਫੀ। ਫੇਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।